ਖੜਪੁਨੇ ਵਾਲੇ ਦਿਨ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਾਬਾ ਬਕਾਲਾ ਵਿਖੇ ਇੱਕ ਵੱਡੀ ਕਾਨਫਰੰਸ ਦਾ ਆਯੋਜਨ ਕੀਤਾ ਜਾ ਰਿਹਾ ਹੈ ਜਿਸ ਨੂੰ ਲੈ ਕੇ ਵਕ-ਵਕ ਜਗ੍ਹਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੀਆਂ ਬੈਠਕਾਂ ਹੋ ਰਹੀਆਂ ਨੇ ਇਸੇ ਕੜੀ ਦੇ ਤਹਿਤ ਅੱਜ ਗੁਰਦੁਆਰਾ ਸ਼੍ਰੀ ਬਾਟ ਸਾਹਿਬ ਵਿਖੇ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਬੈਠਕ ਦਾ ਆਯੋਜਨ ਜ਼ਿਲ੍ਹਾ ਪਠਾਨਕੋਟ ਦੇ ਹਲਕਾ ਇੰਚਾਰਜ ਸੁਰਿੰਦਰ ਸਿੰਘ ਮਿੰਟੂ ਦੀ ਰਹਿਨੁਮਾਈ ਹੇਠ ਕੀਤਾ ਗਿਆ ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਕੋਰ ਕਮੇਟੀ ਦੇ ਮੈਂਬਰ ਅਤੇ ਪਠਾਨਕੋਟ ਦੇ ਆਬਜ਼ਰਵਰ ਗੁਰਬਚਨ ਸਿੰਘ ਬਬੇਆਲੀ ਪਹੁੰਚੇ ਤੇ ਜਿਨ੍ਹਾਂ ਪਹਿਲਾਂ ਗੁਰਦੁਆਰਾ ਸ਼੍ਰੀ ਬਾਟ ਸਾਹਿਬ ਵਿਕੇ ਨਮਸਤਕ ਜਿਹੜੇ ਨੇ ਉਹ ਹੋਏ ਨੇ ਤੇ ਉਸ ਤੋਂ ਬਾਅਦ ਬਾਬਾ ਸ਼ੀਚਨ ਦਾ ਅਸ਼ੀਰਵਾਦ ਪ੍ਰਾਪਤ ਕੀਤਾ ਤੇ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਨਾਲ ਬੈਠੇ ਅਤੇ ਰਖੜਪੁਰ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਰਹਿਨਮਾਈ ਹੇਠ ਹੋਣ ਵਾਲੀ ਕਾਨਫਰੰਸ ਦੇ ਵਿੱਚ ਬਰਕਰਾਰ ਕੇ ਹਿੱਸਾ ਲੈਣ ਦੇ ਲਈ ਵਰਕਰਾਂ ਨੂੰ ਪ੍ਰੇਰਿਤ ਕੀਤਾ ਇਸ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਮੌਕਾ ਪ੍ਰਸਤ ਜੋ ਲੋਕ ਚਲੇ ਗਏ ਨੇ ਉਹਨਾਂ ਦੀਆਂ ਗੱਲਾਂ ਦੇ ਵਿੱਚ ਨਹੀਂ ਆਉਣ ਅਤੇ ਉਹਨਾਂ ਤੋਂ ਸੁਚੇਤ ਰਹਿਣ ਦੀ ਵੀ ਵਰਕਰਾਂ ਨੂੰ ਹੱਦੀ ਕੀਤੀ ਸਭ ਤੋਂ ਪਹਿਲਾਂ ਫਤਿਹ ਸਿੰਘ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮੈਂ ਪਠਾਨਕੋਟ ਜਿਲ੍ਹੇ ਵਿੱਚ ਹੀਰੋਮਲੀ ਕਾਲੀ ਦਲ ਦੇ ਜਿੰਨੇ ਵੀ ਅਹੁਦੇਦਾਰ ਨੇ ਜਿੰਨੇ ਵਰਕਰ ਸਬਾਨ ਨੇ ਔਰ ਹਲਕਾਨ ਚਾਰਜ ਨੇ ਇਹ ਸਾਰੇ ਦੀ ਮੀਟਿੰਗ ਕੀਤੀ ਹੈ ਜਿਹਦੇ ਵਿੱਚ ਸਾਰੇ ਸਾਡੇ ਸਰਕਲ ਪ੍ਰਧਾਨ ਆਏ ਨੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਕਰਨਲ ਮਿੰਟੂ ਜੀ ਪਠਾਨਕੁਰ ਦੇ ਆਏ ਨੇ ਤੇ ਰਵੀ ਮੋਣ ਜੀ ਜੋ ਹਲਕਾਨ ਚਾਰਜ ਭੋਆ ਨੇ ਉਹ ਵੀ ਆਏ ਨੇ ਤੇ ਅੱਜ ਮੀਟਿੰਗ ਕਰਦਾ ਮੇਨ ਜਿਹੜਾ ਅਜੰਡਾ ਹੈ ਕਿਸਦਾ ਸੁਬੀਰ ਸਿੰਘ ਜੀ ਬਾਦਲ ਦਾ ਹੁਕਮ ਹੈ ਕਿ ਇੱਥੇ ਮੀਟਿੰਗ ਕਰਕੇ ਇਹ ਜੋ ਅਸੀਂ ਰਖੜ ਪੁੰਨਿਆਂ ਤੇ ਬਾਬਾ ਵਿਕਾਸ ਸਾਹਿਬ ਮੀਟਿੰਗ ਕਰ ਰਹੇ ਆ ਰੈਲੀ ਬੜੀ ਵੱਡੀ ਉਥੇ ਨਾਲ ਹਲਕਿਆ ਵਿੱਚੋਂ ਵਰਤਵਾਰ ਵਰਕਰਾਂ ਨੂੰ ਲੈ ਕੇ ਜਾਣਾ ਕਿਉਂਕਿ ਉਹ ਵੱਡੀ ਕਾਨਫਰੰਸ ਹੋਣੀ ਚਾਹੀਦੀ ਸੋ ਇਸ ਕਰਕੇ ਮੈਂ ਸਾਰਿਆਂ ਨੂੰ ਇਹ ਬੇਨਤੀ ਕਰ ਲਈ ਆ ਆ 19 ਤਰੀਕ ਨੂੰ ਇੱਥੋਂ ਤੁਸੀਂ 10:00 ਵਜੇ ਨਾਲ ਆਪਣੇ ਸਾਥੀਆਂ ਨਾਲ ਸਵੇਰ ਚੱਲਣਾ ਆ ਜਿਹੜੇ ਉੱਥੇ 11:30 ਵਜੇ ਸਾਰੇ ਪਹੁੰਚਣ ਤਾਂ ਜੋ ਉੱਥੇ ਜਿਹੜੀ ਵੱਡੀ ਕਾਨਫਰੰਸ ਆ ਉਹਦੇ ਵਿੱਚ ਇਹ ਸਾਰੇ ਹਿੱਸਾ ਬਣ ਸਕਣ। ਸੋ ਇਸ ਕਰਕੇ ਮੈਂ ਇੱਥੇ ਆਇਆ ਔਰ ਇਹ ਜੋ ਸਿਆਸੀ ਹਾਲਾਤ ਨੇ ਉਹਦੇ ਬਾਰੇ ਵੀ ਇੰਨਾ ਵਿਚਾਰ ਪੇਸ਼ ਕਰਨੇ ਆ ਕਿ ਜਿੱਦਾਂ ਸ਼੍ਰੋਮਣੀ ਅਕਾਲੀ ਦਲ ਵਿੱਚੋਂ ਕੁਝ ਲੋਕ ਮਤਲਬ ਪ੍ਰਸਤ ਮੌਕਾ ਪ੍ਰਸਤ ਛੱਡ ਕੇ ਗਏ ਨੇ। ਉਹਨਾਂ ਲੋਕਾਂ ਤੋਂ ਵਿੱਚ ਚੇਤ ਰਹਿਣਾ ਚਾਹੀਦਾ। ਇਹ ਪਾਰਟੀ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਸੋ ਇਹ ਸਾਰੀਆਂ ਗੱਲਾਂ ਇਹਨਾਂ ਵਰਕਰਾਂ ਨਾਲ ਕਰੀਆਂ ਨੇ ਇਸ ਕਰਕੇ ਇਹ ਇੱਥੇ ਕੈਮਰ ਪਰਸਨ ਹਨੀ ਦੇ ਨਾਲ ਅਜਸੇਨੀ ਦੀ ਰਿਪੋਰਟ